ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇਹ ਹੈਗਾ ਆਪਣਾ ਸਵੇਰ ਕੁ ਦਾ ਟਾਈਮ ਆ, ਸਵੇਰ ਦਾ ਵੀ ਨਹੀਂ ਲਾ ਸਕਦੇ, 11, 11:30 ਦਾ ਟਾਈਮ ਆ। ਤੇ ਮੈਂ ਲੱਗ ਪਈ ਸੀ ਕੱਪੜੇ ਧੋਣ, ਕਿਉਂਕਿ ਨਾ ਅੱਜ ਹਫ਼ਤਾ ਹੋ ਗਿਆ ਸੀ ਹੈ ਨਾ, ਆਂਟੀ ਆਏ ਨਹੀਂ ਕੱਪੜੇ ਧੋਣ, ਤੇ ਹਫ਼ਤੇ ਦੇ ਜਮ੍ਹਾਂ ਹੋ ਜਾਂਦੇ। ਤੁਹਾਨੂੰ ਪਤਾ ਬੱਚਿਆਂ ਦੇ ਕੱਪੜੇ ਹੈ ਨਾ, ਜਿੰਨੇ ਹੋਣ ਓਨੇ ਥੋੜ੍ਹੇ ਆ, ਪਰ ਜਦੋਂ ਸਾਰੇ ਗੰਦੇ ਹੋ ਜਾਣ ਤੇ ਫਿਰ ਹੈ ਨਾ ਸਰਦੀਆਂ 'ਚ ਜ਼ਿਆਦਾ ਔਖਾ ਹੁੰਦਾ, ਬੱਚਾ ਸ਼ੂਸ਼ੂ ਪੋਟੀ ਕਰਕੇ ਜਿਹੜਾ ਉਹ ਜਲਦੀ ਗੰਦੇ ਕਰ ਲੈਂਦਾ ਕੱਪੜੇ ਹੈ ਨਾ। ਤੇ ਫਿਰ ਅੱਜ ਮੈਨੂੰ ਹਾਰ ਕੇ ਲਾਉਣੀ ਪਈ, ਮੈਨੂੰ ਉਡੀਕ ਉਡੀਕ ਕੇ ਲਾਈ ਮਸ਼ੀਨ। ਤੇ ਮੈਂ ਕੱਪੜੇ ਧੋ ਵੀ ਲਏ ਤਾਂ ਵੀ ਆਂਟੀ ਨਹੀਂ ਆਏ, ਮਤਲਬ ਅੱਜ ਵੀ ਨਹੀਂ ਆਏ। ਤੇ ਪੂਰਾ ਹਫ਼ਤਾ, ਪੂਰਾ ਹਫ਼ਤਾ ਤੁਸੀਂ ਲਾ ਸਕਦੇ ਜੇ, ਮਤਲਬ 7 ਦਿਨ ਹੋ ਗਏ ਸੀ ਕੱਪੜੇ ਨਹੀਂ ਧੁੱਪੇ, 7 ਦਿਨਾਂ ਦੇ ਕੱਪੜੇ ਸੀ। ਤੇ ਸਾਰੇ ਮੈਂ ਜਿਹੜੇ ਸੀ ਕੱਪੜੇ ਫਿਰ ਧੋਣੇ ਸ਼ੁਰੂ ਕਰ ਦਿੱਤੇ। ਨਹਾ ਮੈਂ ਲਿਆ ਸੀ ਪਹਿਲਾਂ, ਮੈਨੂੰ ਇਹ ਸੀ ਚੱਲ ਆਂਟੀ ਆ ਜਾਣਗੇ, ਚੱਲ ਧੋ ਲੈਣਗੇ ਹੈ ਨਾ, ਪਰ ਉਹ ਆਏ ਨਹੀਂ। ਤੇ ਫਿਰ ਮੈਨੂੰ ਆਪ ਹੀ ਮਸ਼ੀਨ ਲਾਉਣੀ ਪਈ। ਜਿਹੜੇ ਹੱਥਾਂ ਨਾਲ ਕੱਢਣ ਵਾਲੇ ਫਿਰ ਮੈਂ ਹੱਥਾਂ ਨਾਲ ਕੱਢੇ ਉਹ, ਤੇ ਬਾਕੀ ਜਿਹੜੇ ਮੈਂ ਮਸ਼ੀਨ 'ਚ ਪਾਏ ਫਿਰ ਕੱਪੜੇ। ਤੇ ਮੈਂ ਮਤਲਬ ਕੱਪੜੇ ਧੋ ਤਾਂ ਲੈਂਦੀ ਹਾਂ, ਕੰਮ ਤਾਂ ਕਰ ਲੈਂਦੀ ਹਾਂ, ਪਰ ਨਾ ਬਾਅਦ 'ਚੋਂ ਜਿਹੜੀ ਥਕਾਵਟ ਹੁੰਦੀ ਨਾ, ਬਹੁਤ ਜ਼ਿਆਦਾ ਥਕਾਵਟ ਹੋ ਜਾਂਦੀ। ਅੱਜ ਮੇਰਾ ਇਰਾਦਾ ਨਹੀਂ ਵੀ ਕਿਤੇ ਜਾਵਾਂ, ਕਿਉਂਕਿ ਅੱਜ ਮੈਨੂੰ ਇਹੀ ਚੱਲ ਕੱਪੜੇ ਧੁੱਪ ਗਏ ਹੈ ਨਾ, ਸਾਂਭਣ ਸਾਂਭਣ 'ਚ ਨਾ ਪੂਰੀ ਦਿਹਾੜੀ ਲੰਘ ਗਈ ਹੈ ਸਾਡੀ। ਤੇ ਮਤਲਬ ਇੰਨੇ ਜ਼ਿਆਦਾ ਕੱਪੜੇ, ਸ਼ਾਮ ਤੱਕ ਆਪਾਂ ਮਤਲਬ ਕੱਪੜੇ ਹੀ ਸਾਂਭਦੇ ਰਹੇ। ਹਫ਼ਤੇ ਦੇ ਹੀ ਕੱਪੜੇ, ਤੁਹਾਨੂੰ ਪਤਾ ਫਿਰ ਕਿੰਨੇ ਹੋ ਜਾਂਦੇ ਨਾ, ਇੱਕ ਦਿਨ ਦੇ ਕੱਪੜੇ ਨਹੀਂ ਮਾਣ ਹੁੰਦੇ ਤੇ ਪੂਰੇ ਹਫ਼ਤੇ ਦੇ। ਤੇ ਇਹ ਹੈਗਾ ਜੀ ਆਪਣਾ ਅਗਲੇ ਦਿਨ ਦਾ ਵਲੌਗ। ਕੋਈ ਇਰਾਦਾ ਨਹੀਂ ਕਿ ਮੈਂ ਬਣਾਵਾਂ, ਕਿਉਂਕਿ ਥਕਾਵਟ ਬਹੁਤ ਜ਼ਿਆਦਾ ਹੋ ਗਈ, ਮੈਂ ਚੱਲ ਨਾ ਆਰਾਮ ਕਰ ਲੈਂਦੇ ਹਾਂ ਨਾ। ਤੇ ਫਿਰ ਮੈਂ ਉੱਦਣ ਤੇ ਕੋਈ ਵੀ ਸ਼ੂਟ ਨਹੀਂ ਕੀਤਾ ਹੈਗਾ ਨਾ, ਕੱਪੜੇ ਇੰਨੇ ਜ਼ਿਆਦਾ ਸੀ, ਮੈਂ ਉਲਝ ਗਈ ਕੱਪੜਿਆਂ ਦੇ ਵਿੱਚ ਹੀ ਹੈ ਨਾ। ਤੇ ਫਿਰ ਮੈਂ ਆਪਾਂ ਇਹ ਅਗਲੇ ਦਿਨ ਦਾ ਮੈਂ ਕੈਮਰਾ ਜਿਹੜਾ ਉਠਾਇਆ, ਫਿਰ ਮੈਂ ਅਗਲੇ ਦਿਨ ਜਿਹੜਾ ਇਹ ਸ਼ੂਟ ਕੀਤਾ। ਤੇ ਹੋ ਗਏ ਆਪਾਂ ਤਿਆਰ ਜਾਣ ਵਾਸਤੇ। ਚਲੋ ਜੀ, ਤੁਹਾਨੂੰ ਵੀ ਲੈ ਚੱਲਦੇ ਹਾਂ ਆਪਾਂ ਜਿੱਥੇ ਜਾ ਰਹੇ ਹਾਂ। ਤੇ ਅੱਜ ਆਉਣਾ ਹੈ ਨਵੀਂ ਵਿਆਹੀ ਵਹੁਟੀ ਨੇ, ਤੇ ਮੈਂ ਚੱਲੀ ਹਾਂ ਘਰ, ਕਿਉਂਕਿ ਭਰਾ ਇੱਥੇ ਆ ਨਾ, ਆਈ ਚਲਾਈ ਜਿਹੜੀ ਉਹ ਲੱਗੀ ਰਹਿੰਦੀ ਆ, ਤੇ ਚੱਲ ਜਾਣਾ ਬਸ ਉਹਨੂੰ ਤੋਰਨ ਵਾਸਤੇ। ਤੇ ਬਸ ਜੀ, ਆਪਾਂ ਹੋ ਗਏ ਤਿਆਰ ਤੇ ਪਹੁੰਚ ਜਾਣਾ ਹੁਣ ਆਪਾਂ ਸਿੱਧਾ ਆਪਣੇ ਘਰ, ਪੇਕੇ ਘਰ। ਤੇ ਗੰਨੂ ਨੂੰ ਵੇਖ ਕੇ ਤੇ ਸਾਰੇ ਪਹਿਲਾਂ ਖੁਸ਼ ਹੋ ਜਾਂਦੇ ਆ ਨਾ, ਉਹਦੀ ਉਡੀਕ ਹੁੰਦੀ ਆ ਆਪਣੀ, ਭਾਵੇਂ ਹੁਣ ਖੈਰ ਸੱਲਾ ਹੈ ਨਾ, ਹੁਣ ਆਪਣੀ ਕੋਈ ਉਹ ਨਹੀਂ ਹੁੰਦੀ, ਅਹਿਮੀਅਤ ਨਹੀਂ ਹੈਗੀ। ਸਾਰਿਆਂ ਨੂੰ ਪੁੱਛਣਾ ਤੇ ਉਹਦੇ ਬਾਰੇ ਪੁੱਛਣਾ, ਦਾਨਿਸ਼ ਨੂੰ ਲੈ ਆ, ਦਾਨਿਸ਼ ਨੂੰ ਲੈ ਆ, ਸਾਡਾ ਜੀਅ ਨਹੀਂ ਲੱਗਦਾ, ਸਾਡਾ ਇੱਦਾਂ ਇੱਦਾਂ ਹੈ ਨਾ, ਵੇਖਣ ਨੂੰ ਦਿਲ ਕਰਦਾ। ਤੇ ਬਸ ਦਾਨਿਸ਼ ਦੀ ਹੁੰਦੀ ਆ। ਤੇ ਇੱਥੇ ਆਂਟੀ ਲਵਾਏ ਸੀ ਕੰਮ ਕਰਨ ਵਾਸਤੇ, ਰੋਟੀ ਪਾਣੀ ਪਕਾਉਣ ਵਾਸਤੇ। ਇਹ ਹੁੰਦਾ ਕਿ ਹੈ ਨਾ, ਪਰੌਣਿਆਂ ਦੇ ਨਾਲ ਫਿਰ ਬੈਠਾ ਨਹੀਂ ਜਾਂਦਾ ਜੇ ਆਪ ਹੀ ਕੰਮ ਲੱਗੇ ਰਹੀਏ।
ਤੇ ਮੇਰੇ ਕੋਲ ਇਹ ਹੈ ਕਿ ਛੋਟੇ ਬੱਚੇ ਕਰਕੇ ਹੁੰਦਾ ਹੀ ਨਹੀਂ ਹੈਗਾ। ਮੈਂ ਆਪਣੇ ਘਰ ਨਹੀਂ ਕਦੀ ਇੰਨਾ ਕੀਤਾ ਤੇ ਹੁਣ ਇੱਥੇ ਹੈ ਨਾ ਬੱਚੇ ਕਰਕੇ ਨਹੀਂ ਹੁੰਦਾ ਹੈਗਾ। ਤੇ ਉਹਨਾਂ ਦੇ ਆਉਣ ਦੀ ਉਡੀਕ ਹੀ, ਮੰਮੀ ਕਹਿੰਦੇ ਚੱਲ ਤੂੰ ਨਾ ਟੇਬਲ 'ਤੇ ਇੱਕ ਸਭ ਕੁਝ ਲਾ ਦੇ, ਖਾਣ ਪੀਣ ਦੀਆਂ ਚੀਜ਼ਾਂ। ਮੈਂ ਕਿਹਾ ਚਲੋ ਇਹ ਤਾਂ ਲਾ ਹੀ ਦਿੰਦੀ ਹਾਂ ਨਾ। ਵਾਕਰ ਮੈਂ ਨਾਲ ਹੀ ਲੈ ਆਉਂਦੀ ਹੁੰਦੀ ਗੰਨੂ ਦਾ, ਤੇ ਉਹਨੂੰ ਵਾਕਰ 'ਚ ਪਾਇਆ ਤੇ ਉਹ ਆਪਣਾ ਇੰਜੋਏ ਕਰਦਾ ਪਿਆ ਸੀ। ਚੱਲ ਮੈਂ ਫਿਰ ਓਨਾ ਚਿਰ ਨਾ ਜੋ ਵੀ ਇਹਨਾਂ ਨੇ ਸਮਾਨ ਲਿਆਂਦਾ ਸੀ ਸਾਰਾ ਮੈਂ ਪਲੇਟਾਂ 'ਚ ਪਾ ਪਾ ਕੇ ਤੇ ਫਿਰ ਮੈਂ ਲਾਇਆ, ਉੱਥੇ ਟੇਬਲ 'ਤੇ ਲਾ ਤਾ। ਮੈਂ ਕਿਹਾ ਚਲੋ ਇੰਨਾ ਤਾਂ ਕਰ ਹੀ ਦਿੰਦੇ ਹਾਂ ਨਾ। ਆਂਟੀ ਲੱਗੇ ਸੀ, ਆਂਟੀ ਨੇ ਰੋਟੀ ਪਾਣੀ ਸਾਰਾ ਕਰਨਾ ਸੀ, ਚਾਹ ਦਾ, ਚਾਹ ਪਕੌੜੇ ਜਿੱਦਾਂ ਵਗੈਰਾ ਜੋ ਵੀ ਬਣਾਉਣਾ ਸੀ ਨਾ, ਆਂਟੀ ਨੇ ਬਣਾਇਆ। ਇਹ ਆ ਕਿ ਦਿਹਾੜੀ ਲੈ ਲੈਂਦੇ ਆ, ਪਰ ਆਪਣੇ ਆਪ ਨੂੰ ਸੌਖ ਹੋ ਜਾਂਦੀ ਕਿ ਹੈ ਨਾ ਆਪ ਨਹੀਂ ਕੁਛ ਕਰਨਾ ਪੈਂਦਾ, ਬੰਦਾ ਪ੍ਰਾਹੁਣਿਆਂ ਦੇ ਲਾਗੇ ਜਿਹੜਾ ਉਹ ਬਹਿ ਜਾਂਦਾ ਹੈ ਨਾ। ਨਾਲੇ ਉਹਨਾਂ ਨੇ ਪਹਿਲੀ ਵਾਰੀ ਵਹੁਟੀ ਨੇ ਆਉਣਾ ਸੀ ਘਰ, ਤੇ ਇਹ ਹੀ ਕਿ ਚੱਲ ਹੈ ਨਾ ਬੰਦਾ ਲਾਗੇ ਬਹਿ ਜਾਂਦਾ, ਇੱਕ ਦੂਜੇ ਦੀ ਜਾਣ ਪਛਾਣ ਹੋ ਜਾਂਦੀ। ਜੇ ਆਪਾਂ ਕੰਮ ਹੀ ਲੱਗੇ ਰਵਾਂਗੇ ਤੇ ਫਿਰ ਉਹ ਜਾਣ ਪਛਾਣ ਵੀ ਨਹੀਂ ਹੁੰਦੀ ਹੈ ਨਾ, ਪਤਾ ਹੀ ਨਹੀਂ ਲੱਗਦਾ ਕਿ ਹੈ ਕੌਣ, ਕੌਣ ਨਹੀਂ ਹੈ ਨਾ। ਫਿਰ ਮੈਂ ਗੰਨੂ, ਮੈਂ ਤੇ ਆਪਣੇ ਬੱਚਿਆਂ ਨਾਲ ਹੀ ਮਤਲਬ ਰਹਿੰਦੀ ਹਾਂ, ਉੱਥੇ ਘਰ ਵੀ ਇਹੋ ਹਾਲ ਆ ਤੇ ਇੱਥੇ ਵੀ। ਤੇ ਮੈਂ ਉਹਨੂੰ ਲੈ ਕੇ ਛੱਤ 'ਤੇ ਚਲ ਗਈ, ਮੈਂ ਕਿਹਾ ਚੱਲ ਥੋੜ੍ਹੀ ਬਹੁਤੀ ਧੁੱਪ ਸੇਕ ਲੈਂਦੇ। ਥੱਲੇ ਨਾ ਬਹੁਤ ਜ਼ਿਆਦਾ ਠੰਡਾ ਇਹਨਾਂ ਦੇ, ਜਿੱਦਾਂ ਵਿਹੜੇ ਵੂਹੜੇ 'ਚ ਧੁੱਪ ਨਹੀਂ ਆਉਂਦੀ ਨਾ, ਤੇ ਨਾਲੇ ਨਾ ਅੰਦਰ ਅੰਦਰ ਆ ਤੇ ਚਾਰ ਚੁਫੇਰੇ ਜਿੱਦਾਂ ਘਰ ਘੁਰ ਵਾ ਤੇ ਇਹ ਅੰਦਰ ਬਹੁਤ ਜ਼ਿਆਦਾ ਠੰਡੇ ਹੁੰਦੇ ਇਹਨਾਂ ਦੇ। ਫਿਰ ਛੱਤ 'ਤੇ ਬਹਿਣਾ ਪੈਂਦਾ ਵਾ, ਨਹੀਂ ਤੇ ਗਲੀ 'ਚ ਬਹਿਣਾ ਪੈਂਦਾ। ਗਲੀ 'ਚ ਮੈਂ ਚੱਲ ਕੀ ਬਹਿਣਾ, ਉੱਪਰ ਮੰਜੀ ਡੱਠੀ ਆ ਤੇ ਉੱਪਰ ਹੀ ਆਪਾਂ ਬਹਿ ਗਏ ਫਿਰ। ਤੇ ਹੈਪੀ ਨੂੰ ਇਹ ਹੁੰਦਾ ਕਿ ਜਦੋਂ ਮੈਂ ਹੈਪੀ ਆ ਨਾ ਮੇਰੇ ਕੋਲ, ਇਹਨੇ ਤੇਲ ਲਵਾਉਣਾ ਹੁੰਦਾ, ਇਹਦੇ ਸ਼ਿਕਰੀ ਇੰਨੀ ਜ਼ਿਆਦਾ ਨਾ ਜਾਂਦੀ ਨਹੀਂ ਆ। ਵਾਲ ਬਹੁਤ ਹੈਲਦੀ ਆ, ਲੰਬੇ ਵੀ ਆ ਤੇ ਬਟ ਸਿਕਰੀ ਨਹੀਂ ਜਾਂਦੀ। ਫਿਰ ਇਹਨੂੰ ਹੁੰਦਾ ਕਿ ਫੋਲ ਫੋਲ ਕੇ ਦੀਦੀ ਮੇਰੇ ਇੱਕ ਵਾਰੀ ਤੇਲ ਲਾ ਦਿਓ ਤੇ ਚੱਲ ਮੈਂ ਨਾ ਸਿਰ ਧੋ ਕੇ ਫਿਰ ਚੱਲ ਜੂੰਗੀ ਹੈ ਨਾ। ਚੱਲ ਤੇ ਉਹਨੇ ਜਾਣਾ ਹੀ ਆ, ਮੈਂ ਕਿਹਾ ਚੱਲ ਹੁਣ ਇਹ ਤੇਲ ਲਾ ਦਿੰਦੀ ਹਾਂ ਨਾ। ਫਿਰ ਮੈਂ ਇਹਦੇ ਫੋਲ ਫੋਲ ਕੇ ਜਿਹੜਾ ਉਹ ਤੇਲ ਲਾ ਤਾ ਇਹਨੇ, ਜਿਹੜਾ ਸੀ ਸ਼ਾਮੀ ਚਲੋ ਧੋ ਹੀ ਲੈਣਾ ਸੀ ਨਾ, 3-4 ਘੰਟੇ ਰੱਖੀਏ ਤੇਲ ਤੋਂ ਬਾਅਦ ਤੇ ਵਾਲ ਐਨ ਵਧੀਆ ਹੋ ਜਾਂਦੇ ਹੈ ਨਾ। ਮੈਨੂੰ ਤਾਂ ਇਹ ਹੁੰਦਾ ਕਿ ਮੈਂ ਤਾਂ ਹਫ਼ਤੇ 'ਚ ਇੱਕ ਵਾਰੀ ਜਿਹੜਾ ਤੇਲ ਜਾਂ 15 ਦਿਨਾਂ 'ਚ ਇੱਕ ਵਾਰੀ ਜਿਹੜਾ ਉਹ ਲਾ ਲੈਂਦੀ ਹਾਂ ਤੇਲ ਹੈ ਨਾ ਚੰਗੀ ਤਰ੍ਹਾਂ, ਤੇ ਫਿਰ ਧੋ ਲੈਣਾ ਸਿਰ। ਉਹ ਐਂ ਲੱਗਦਾ ਵੀ ਜਿੱਦਾਂ ਨਾ ਤੁਸੀਂ ਕੰਡੀਸ਼ਨਰ ਵਗੈਰਾ ਲਾਇਆ ਹੁੰਦਾ ਨਾ, ਕੁਛ ਵੀ ਲਾਉਣ ਦੀ ਬਾਅਦ 'ਚ ਜ਼ਰੂਰਤ ਨਹੀਂ ਪੈਂਦੀ ਹੈਗੀ। ਤੇ ਗੰਨੂ ਨੂੰ ਬਸ ਇੱਦਾਂ ਬਿਠਾਇਆ ਸੀ ਤੇ ਉਹ ਹੁਣ ਨਾ ਇਹਨਾਂ ਕੋਲ ਜਾਣ ਲੱਗ ਗਿਆ, ਪਹਿਲਾਂ ਨਹੀਂ ਸੀ ਜਾਂਦਾ ਤੇ ਹੁਣ ਇਹਨਾਂ ਕੋਲ ਜਾਣ ਲੱਗ ਪਿਆ। ਉਹ ਜਦੋਂ ਜਦੋਂ ਦਿਨ ਨੇੜੇ ਆਉਣ ਡੇ ਆ, ਬਸ ਉਹ ਕਹਿੰਦੇ ਸਾਡੇ ਕੋਲ ਹੁਣ ਆਉਣ ਲੱਗ ਗਿਆ ਵਾ, ਹੈ ਨਾ। ਤੇ ਇੱਥੇ ਆਂਟੀ ਲੱਗੇ ਸੀ ਪਕੌੜੇ ਬਣਾਉਣ, ਤੇ ਇੱਥੇ ਨਾ ਪਹਿਲਾਂ ਅੰਦਰ ਭੱਠੀ ਲਾਈ ਤੇ ਅੰਦਰ ਬਹੁਤ ਜ਼ਿਆਦਾ ਧੂੰਆਂ ਹੋ ਗਿਆ। ਤੇ ਫਿਰ ਉਹਨੂੰ ਕਿਹਾ ਆਂਟੀ ਨੂੰ, ਮੈਂ ਕਿਹਾ ਭੱਠੀ ਬਾਹਰ ਕੱਢੋ, ਤੇ ਬਾਹਰ ਜਿਹੜਾ ਵਾ ਉਹ ਮੈਂ ਨਾਲ ਪਨੀਰ ਕੱਟਤਾ। ਮੈਂ ਕਿਹਾ ਚੱਲ ਪਨੀਰ ਵਾਲੇ ਪਕੌੜੇ ਵੀ ਨਾਲ ਬਣ ਜਾਣੇ ਹੈ ਨਾ। ਤੇ ਬਾਹਰ ਮੈਂ ਬਹਿ ਕੇ ਫਿਰ ਇੰਨਾ ਕੁ ਕਰ ਦਿੱਤਾ, ਨਾਲ ਗੰਨੂ ਨੂੰ ਬਿਠਾਇਆ ਸੀ। ਬਾਹਰ ਇਹ ਹੈ ਕਿ ਬਾਹਰ ਬਾਹਰ ਧੂੰਆਂ ਚੱਲ ਜਾਂਦਾ, ਨਹੀਂ ਤੇ ਜਿਹੜਾ ਅੰਦਰੇ ਅੰਦਰ ਧੂੰਆਂ ਰਹਿੰਦਾ ਵਾ ਤੇ ਫਿਰ ਬੱਚਿਆਂ ਨਾਲ ਹੈ ਨਾ ਬੜੀ ਪ੍ਰੋਬਲਮ ਹੁੰਦੀ ਆ। ਇਸ ਕਰਕੇ ਭੱਠੀ ਨੂੰ ਫਿਰ ਬਾਹਰ ਕੱਢਿਆ ਤੇ ਬਾਹਰ ਹੀ ਆਂਟੀ ਨੇ ਰੋਟੀ ਪਾਣੀ ਜਿਹੜਾ ਵੀ ਕਰਨਾ ਸੀ ਕੀਤਾ। ਤੇ ਲਓ ਜੀ, ਆਪਣੇ ਪ੍ਰਾਹੁਣੇ ਆ ਗਏ ਫਿਰ।
ਜਿਨ੍ਹਾਂ ਦੀ ਉਡੀਕ ਸੀ। ਤੇ ਆਂਟੀ ਨੇ ਤੇਲ ਤੂਲ ਚੋਇਆ ਤੇ ਸਾਰਾ ਪਰਿਵਾਰ ਸੀ ਉਹ ਆਇਆ ਤੇ ਮੇਰੇ ਡੈਡੀ ਦੇ ਜਿਹੜੇ ਨਾਨਕੇ ਸੀ ਉਹ ਵੀ ਆਏ ਸੀ। ਉਹ ਬਾਅਦ 'ਚੋਂ ਆਏ ਸੀ, ਪਹਿਲਾਂ ਇਹ ਆਏ ਸੀ ਤੇ ਆਪਣਾ ਪਰਿਵਾਰ ਇਹਨਾਂ ਦਾ ਤੇ ਉਹ ਆਏ ਸੀ, ਹੈ ਨਾ। ਵਾਹ ਵਧੀਆ ਫੈਮਿਲੀ ਆ, ਹੈ ਨਾ, ਉਹਨਾਂ ਦੀ ਵੀ। ਜਿੱਦਾਂ ਦੇ ਆਪਾਂ ਵਾਂ ਖੁੱਲ੍ਹ ਦਿਲੇ, ਉੱਦਾਂ ਦੇ ਉਹ ਆ, ਹੈ ਨਾ। ਤੇ ਇਹ ਜੀ, ਹੈ ਨਾ, ਜ਼ਬਾਨ ਦਾ ਰਸ ਹੁੰਦਾ ਵਾ ਨਾ, ਜਿੰਨੀ ਜ਼ਬਾਨ ਆਪਣੀ ਚੰਗੀ ਹੋਵੇ, ਮਿੱਠੀ ਹੋਵੇ, ਹੈ ਨਾ, ਉੱਦਾਂ ਦਾ ਸਾਡਾ ਸੁਭਾਅ ਹੁੰਦਾ ਵਾ, ਜਿੱਦਾਂ ਦੀ ਸਾਡੀ ਜ਼ਬਾਨ ਹੋਵੇ। ਤੇ ਉਹਨਾਂ ਦੀਆਂ ਨਾ ਛੋਟੀ ਛੋਟੀ ਗੁੱਡੀਆਂ ਸੀ ਤੇ ਬੇਟੀ ਜਿਹੜੀ ਛੋਟੀ ਨਾ, ਉਹਦੇ ਨਾਲ ਗੰਨੂ ਕਾਫੀ ਜ਼ਿਆਦਾ ਇੰਜੋਏ ਕੀਤਾ ਉਹਨੇ, ਹੈ ਨਾ। ਤੇ ਖੇਲਦਾ ਪਿਆ ਸੀ ਉਹਦੇ ਨਾਲ। ਉਹ ਤੁਰਦੀ ਆ, ਇਹ ਅਜੇ ਤੁਰਦਾ ਨਹੀਂ ਹੈਗਾ ਤੇ ਨਾ ਹੀ ਖਲੋਂਦਾ ਵਾ ਜੇ, ਪਰ ਫਿਰ ਵੀ ਇਹਨੂੰ ਲਾਗੇ ਬਿਠਾ ਦਿੱਤਾ ਸੀ ਤੇ ਵਾਹਵਾ ਖੇਲਦਾ ਰਿਹਾ। ਤੇ ਕਾਫੀ ਚਿਰ ਉਹ ਬੈਠੇ ਤੇ ਫਿਰ ਉਹਨਾਂ ਦੇ ਜਾਣ ਦਾ ਜਿਹੜਾ ਟਾਈਮ ਹੋ ਗਿਆ, ਹੈ ਨਾ, ਤੇ ਮਿਲ ਕੇ ਉਹ ਚਲ ਗਏ।
ਲਓ ਜੀ, ਪ੍ਰਾਹੁਣੇ ਜਾ ਚੁੱਕੇ ਆ ਤੇ ਮੈਂ ਕਿਹਾ ਚਲੋ ਵਲੌਗ the and ਕਰ ਦਿੰਦੇ ਹੁਣ। ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗਿਆ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।
ਸਤਿ ਸ਼੍ਰੀ ਅਕਾਲ।